ਆਏ ਵਾਰੀ ਕਹਿੰਦੇ ਸਾਨੂੰ ਵੀ ਪਲਾਟ ਕੱਟਾ ਕੋਈ ਕੱਟਦਾ ਹੈ ਨਹੀਂ, ਵੋਟਾਂ ਲੈ ਕੇ ਚੁੱਪ ਕਰ ਜਾਂਦੇ ਆ। ਗਰੀਬਾਂ ਦਾ ਕੋਈ ਝਾਕੋ ਗਰੀਬਾਂ ਕੰਨੀ। ਹਾਂ, ਭੁੱਖੇ ਕਿਸੇ ਪੁੱਛੇ ਸਰ ਵੀ ਸਿਆਜ ਕਿੰਨੀ ਮਹਿੰਗਾਈ ਸੀ, ਵੀ ਕੋਈ ਕਿਸੇ ਨੂੰ ਸੇਰ ਆਟਾ ਦੇ ਜੇ।
ਇਹਨਾਂ ਨੂੰ ਐ ਪੁੱਛੋ ਜੀ ਵੀ ਇਹਨਾਂ ਨੇ ਕਿੰਨੇ ਘਰ ਪਾਏ ਸਾਡੇ ਦੂਲਾ ਜਦੋਂ ਤੱਕ ਸਹੀ ਕਰਾਓ, ਕਿਹੜੇ ਘਰ ਪਾਏ ਨੇ?
ਹਾਂ।
ਜੇ ਇੱਕ ਦੋ ਪੈ ਗਏ ਉਹ ਪਾਉਣ ਚੋਂ ਪਾਤੇ, ਉਹ ਵੀ ਕਿਤੇ ਸੱਤਾਂ ਵਿਚਾਲੇ ਖੜੀ ਰਹਿੰਦੇ ਨੇਗੇ।
ਤੇਰੇ ਪਾਇਆ ਅਗਲੇ ਦੇ ਇੰਨੇ ਡੁੰਡੇ ਨਹੀਂ ਸਿਰ ਤੇ ਜਿੰਨੇ ਕਰਜ਼ਾ ਸਿਰ ਤੇ ਆ ਪਾਇਆ ਜੇ ਕਿਸੇ ਨੇ ਪੁੱਤ।
ਫੇਰ ਵੋਟਾਂ ਲੈਣ ਆਉਣਗੇ, ਝਾੜੂ ਵਾਲੇ ਵੀ ਆਉਣਗੇ,
ਕੋਈ ਕਿਸੇ ਨੂੰ ਕਿਸੇ ਨੂੰ ਨਹੀਂ ਪਾਉਂਦੇ, ਹੱਥ ਖੜੇ ਨੇ ਹੁਣ ਵੋਟਾਂ ਬਣੇ ਪੁੱਤ ਕਰੀ
ਕਟਾ ਕੇ ਵੋਟਾਂ।
ਕਿਵੇਂ?
ਵੋਟਾਂ ਫਿਰ ਪਾਵਾਂਗੇ ਪਲਾਟ ਕਟਾ ਕੇ। ਹਾਂ।
ਪੱਖੋ ਪੱਖੀ ਪਾਏ ਆ।
ਹੋਰ।
ਪਾਇਆ ਤਾਂ
ਬੇਬੇ, ਹੁਣ ਵੀ ਆ ਕੇ ਕਹਿੰਦੇ ਨੇ ਤੁਹਾਨੂੰ ਵੀ ਕਹਿੰਦੇ ਨੇ
ਹਾਂ, ਸਾਡੇ ਪਰਿਵਾਰ ਹੀ ਕਹੀ ਜਾਂਦਾ।
ਹਾਂ।
ਮਿੱਠੀਆਂ ਗੋਲੀਆਂ ਦੇ ਕੇ ਟੱਪ ਜਾਂਦੇ ਆ।
ਅੱਛਾ।
ਉਹ ਚੁੱਸ ਜਾਂਦੇ ਆ।
ਸਾਡੇ ਪਾਣੀ ਨਹੀਂ ਚੱਜਦਾ, ਬਾਰ੍ਹਵੀਂ ਦਾ ਸਕੂਲ ਨਹੀਂ, ਕੁੜੀਆਂ ਸਾਡੀਆਂ ਮਟਿਆਰਾਂ ਬਾਹਰਲੇ ਪਿੰਡਾਂ 'ਚ ਜਾਂਦੀਆਂ ਨੇ। ਸਾਡਾ ਪਿੰਡ ਬੀਪੀਐਲ 'ਚ ਨਹੀਂ, ਸਾਡਾ ਪਿੰਡ ਬੀਪੀਐਲ 'ਚ ਕਰਨਾ ਕਰ- ਸਾਡਾ ਨਹਿਰੀ ਪਾਣੀ ਆਉਣਾ ਚਾਹੀਦਾ, ਬਾਰ੍ਹਵੀਂ ਦਾ ਸਕੂਲ ਹੋਣਾ ਚਾਹੀਦਾ, ਸਾਡੀਆਂ ਕੁੜੀਆਂ ਮਟਿਆਰਾਂ ਬਾਹਰ ਜਾਂਦੀਆਂ ਨੇ।
ਸਰਕਾਰ ਕਹਿੰਦੀ ਸੀ ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ ਦਿਆ ਕਰਾਂਗੇ।
ਸਾਨੂੰ ਪੂਰਾ ਵੀ ਨਹੀਂ ਦਿੰਦੇ ਪੁੱਤ, ਹਜ਼ਾਰ ਕਿਹੜਾ ਪੁੱਤ, ਕੁਛ ਨਹੀਂ ਪਾਇਆ ਪੁੱਤ ਵੇ।
ਪਾਇਆ ਤਾਂ ਇੱਕ ਰੁਪਿਆ ਵੀ ਨਹੀਂ।
ਹਾਂ।
ਅੱਛਾ, ਕਿਵੇਂ?
ਪਾਇਆ ਤਾਂ ਭਾਈ ਇੱਕ ਰੁਪਿਆ ਵੀ ਨਹੀਂ, ਕਹਿੰਦੇ ਹਜ਼ਾਰ ਪਾਉਣਗੇ।
ਅੱਛਾ।
ਹਾਂ।
ਤੁਹਾਡੇ ਪਿੰਡ 'ਚ ਕਿੰਨੇ ਕੁ ਕੰਮ ਹੋਏ ਨੇ?
ਸਾਡੇ ਕਿਹੜੇ ਕੰਮ ਹੋਏ ਪੁੱਤ? ਸਾਡੇ ਤਾਂ ਕੰਮ ਹੋਏ ਹੀ ਨਹੀਂ। ਗਰੀਬਾਂ ਦੇ ਕਿਹੜੇ ਕੰਮ ਹੋਏ ਹੈਗੇ? ਗਰੀਬਾਂ ਦਾ ਤਾਂ ਕੁਝ ਨਹੀਂ ਬਣਦਾ ਹੈਗਾ।
ਫਿਰ ਹੋਰ ਕੰਮ ਕਿਹਦੇ ਹੁੰਦੇ ਨੇ?
ਕੰਮ ਹੁਣ ਸਾਨੂੰ ਕੀ ਪਤਾ ਬਾਈ ਕਿਹਦੇ ਹੁੰਦੇ ਆ, ਕੰਮ ਹੀ ਨਹੀਂ ਬਣਦੇ ਜਦੋਂ।
ਪੰਜ ਸੱਤ ਪੈਸੇ ਕੰਮ ਕਰਤਾ ਜੀ।
ਕੀ ਸੋ ਜਿਹੜੇ ਆਉਂਦੇ ਨੇ ਲੀਡਰ ਜੀ, ਗੱਲਬਾਤ ਵੀ ਕਰਦੇ ਨੇ ਪਿੰਡਾਂ 'ਚ, ਕੀ ਕਹਿੰਦੇ ਨੇ ਹੁਣ ਜਦੋਂ ਆਉਂਦੇ ਨੇ?
ਕੀ ਕਹਿਣਾ ਸੀ ਭਾਈ, ਅਸੀਂ ਮਿੱਠੀਆਂ ਗੋਲੀਆਂ ਦੇ ਕੇ ਉਹ ਵਗ ਜਾਂਦੇ ਨੇ। ਹੂੰ ਉਹਨਾਂ ਨੇ ਕੀ ਕਹਿਣਾ?
ਲੱਕੜ ਦੀ ਟੋਪੀ ਦਿੰਦੇ ਨੇ ਜਿਹੜੀ ਤਾਂ ਚੂਸੀ ਜਾਵੇ ਨਾ ਮੁੱਕੇ ਉਹ ਹੈ। ਆਹ ਘਰ ਦੇਖੋ, ਉਹ ਸਾਹਮਣੇ ਦੇਖੋ, ਇੱਥੋਂ ਇੱਥੋਂ ਖੜ ਕੇ ਦੇਖ ਲਓ ਸਾਹਮਣੇ, ਜਮਾ ਡਿੱਗਣ ਵਾਲਾ ਹੋ ਰਿਹਾ। ਕਿਸੇ ਨੇ ਕੋਈ ਹੈਲਪ ਨਹੀਂ ਕਰੀ ਕਿਸੇ ਨੇ। ਜਦ ਆਈ ਨਹੀਂ ਪਤਾ ਕਿਦੋਂ ਵੀ ਕਿਦੋਂ ਵੀ ਦੱਬ ਸਕਦੀ ਉਹ ਸੱਤ।
ਉਹ ਤਾਂ ਕਹਿੰਦੇ ਪ੍ਰਧਾਨ ਮੰਤਰੀ ਯੋਜਨਾ ਤਹਿਤ ਘਰ ਪਾ ਰਹੇ।
ਮਾੜਾ ਜਿਹਾ ਇੱਧਰ ਦੀ ਹੋ ਕੇ ਦੇਖੋ ਤਾਂ ਸਹੀ।
ਸਾਲ ਪਾਇਆ ਭਾਈ, ਸਾਲ ਬਾਅਦ ਇੱਥੇ ਜੱਕਦੇ ਰਹੇ ਹਾਂ ਥਾਈ ਚ ਅਸੀਂ, ਮਸਾਂ ਸੱਤ ਪਾਈ ਆ ਸਾਡੀ ਤਾਂ ਦੋ ਸਾਲਾਂ ਤੋਂ ਵਿਆਜੂ ਸਵਾਏ ਚੱਕ ਚੱਕ ਕੇ।
ਇਹਨਾਂ ਦਾ
ਮੇਰੀ ਗੱਲ ਸੁਣੋ ਵੀ ਚਲੋ ਇਹ ਕਹਿੰਦੇ ਨੇ ਘਰ ਪਾਵਾਂਗੇ, ਸਾਡੇ ਘਰ ਦੇਖਣ ਦਾ ਜਾ ਕੇ ਕਿਹੜੇ ਪਏ ਨੇ, ਪਤਾ ਲੱਗਿਆ ਨਾ ਤੁਹਾਨੂੰ ਵੀ ਪਤਾ ਲੱਗੇ ਵੀ ਕਿੰਨੇ ਕੁ ਪਾਤੇ ਇਹਨਾਂ ਨੇ। ਕਹਿੰਦੇ ਨੇ ਦੇਖਣ ਵੀ ਆ ਕੇ ਮੌਕਾ ਵੀ ਕਿਹਦੇ ਕੁਝ ਬਣਿਆ।
ਲੀਡਰ ਆਉਣਗੇ ਪਿੰਡਾਂ 'ਚ, ਫਿਰ ਕੀ ਕਹੋਗੇ ਉਹਨਾਂ ਨੂੰ? ਕੀ ਕਰੋਗੇ ਤੁਸੀਂ?
ਇਹਨਾਂ ਨੂੰ ਇਹੀ ਜਵਾਬ ਆ ਸਾਡਾ। ਹਾਂ ਹਾਂ ਕਰਾਂਗੇ ਵੀ ਤੁਸੀਂ ਘਰ ਕਹਿੰਦੇ ਨੇ ਦੱਸੋ ਤਾਂ ਅਸੀਂ ਕਿਹੜੇ ਪੈ ਗਏ।
ਡਰ ਨਹੀਂ ਲੱਗਦਾ, ਅੱਜ ਤਾਂ ਸਿੱਧੇ ਆ। ਹਾਂ, ਕੋਈ ਆ ਜਾਣ, ਅੱਜ ਤਾਂ ਆਖਾਂਗੇ ਵੀ ਸਾਡਾ ਕੰਮ ਨਹੀਂ ਬਣਾਇਆ ਭਾਈ ਸਰਕਾਰ ਨੇ।
ਬੇਬੇ ਕੀ ਕਹੋਗੇ?
ਹਾਂ, ਬਸ ਅੱਜ ਜਿਵੇਂ ਬੋਲੀ ਹੁਣ ਬੋਲੀ ਜਾਵਾਂਗੇ ਵੀ ਸਾਡਾ ਕੰਮ ਹੀ ਨਹੀਂ ਬਣਾਇਆ। ਤੇ ਅਸੀਂ ਪਾਣੀ ਬੰਨੂ ਜਵਾ ਕੇ ਖਾਂਦੇ ਆ, ਖਾਰਾ ਪਾਣੀ ਪੀਂਦੇ ਆ, ਅਸੀਂ ਤਾਂ ਪਾਣੀ ਮਿਲਦਾ ਸਾਨੂੰ।
ਬੇਬੇ, ਕਹਿੰਦੇ ਇੱਥੇ ਨਿੱਕੇ ਨਿੱਕੇ ਜਵਾਕ ਬਿਮਾਰ ਹੋ ਗਏ।
ਹਾਂ ਹਾਂ ਪੁੱਤ, ਪਾਣੀ ਮਾੜਾ, ਪਾਣੀ ਮਾੜਾ, ਹਾਂ ਪਾਣੀ ਕਰਕੇ ਆ। ਪਾਣੀ ਤਾਂ ਚੱਜ ਦਾ ਕ- ਹੋਵੇ, ਪਾਣੀ ਤਾਂ ਪੀਣ ਨੂੰ ਵਧੀਆ ਹੋਵੇ ਪੁੱਤ।
ਬਾਪੂ, ਬਜ਼ੁਰਗਾਂ ਨੂੰ ਪੈਨਸ਼ਨ ਪੁਨਸ਼ਨ ਆ ਰਹੀ ਹੈ?
ਪੈਨਸ਼ਨ ਪੰਦਰਾਂ ਸੌ ਆਉਂਦੀ ਹੈ, ਉਹ ਵੀ ਉਹ ਵੀ ਦੋ ਮਹੀਨਾ ਟਪਾ ਕੇ।
ਅੱਛਾ।
ਮਹੀਨਾ ਟਪਾ ਕੇ ਅਗਲੇ ਮਹੀਨੇ ਚ ਦਿੰਦੇ ਆ।
ਕਿਹੜੀ ਪਾਰਟੀ ਦੇ ਬੰਦੇ?
ਅੱਛਾ ਅੱਛਾ। ਕੀ ਕੰਮ ਹੋਏ ਨੇ ਪਿੰਡ 'ਚ ਤੁਹਾਡੇ?
ਨਾ, ਕੋਈ ਨਹੀਂ ਹੋਇਆ।
ਸਾਡੇ ਕਿਸੇ ਦਾ ਪਲਾਟ ਨਹੀਂ, ਕਿਸੇ ਦਾ ਕੋਈ ਘਰ।
ਕੁਛ ਨਹੀਂ।
ਕੀ ਬਾਈ, ਜਦੋਂ ਹੁਣ ਆਉਂਦੇ ਨੇ ਉਹਨਾਂ ਨੂੰ ਸਵਾਲ ਸਵੂਲ ਪੁੱਛਦੇ ਹੋ ਤੁਸੀਂ ਕੋਈ?
ਸਵਾਲ ਜੱਟ ਹੀ ਨਹੀਂ ਪੁੱਛਣ ਦਿੰਦੇ ਸਾਨੂੰ। ਉਹ ਪਹਿਲੀ ਵਾਰ ਤੁਸੀਂ ਬਹਿ ਜਾਓ, ਅਸੀਂ ਆਪੇ ਕਰਾਂਗੇ। ਆਹੇ ਤੇ ਭੈਣ ਚੋ ਸਾਡੇ ਜੱਟ ਹੀ ਬੈਠਾ ਬੋਲ- ਬੋਲਣ ਨਹੀਂ ਦਿੰਦੇ। ਹਾਂ।
ਇਹ ਉਹਨਾਂ
ਉਹ ਮੂਹਰੇ ਹੋ ਕੇ ਆਉਂਦੇ ਨੇ, ਬਹਿ ਜਾ ਬਾਈ, ਬਹਿ ਜਾ, ਅਸੀਂ ਆਪੇ ਕਰਾਂਗੇ। ਲੈ। ਉਹ ਤੇ ਪੈਰ ਬੋਲਣੀ ਨਾ ਕੱਲ ਆਹ ਮੁੰਡੇ ਦੀ ਮਾਂ ਬੋਲੀ ਇੱਥੇ ਮੜਾ ਜਾ ਜਰਕ ਨੇ ਲੀਡਰ ਉੱਡ ਕੇ ਨਾਲੇ ਵੋਟ ਕੱਲ੍ਹ ਜੀਤ ਮਹਿੰਦਰ ਆਇਆ ਸੀ।
ਕੌਣ ਆਇਆ ਸੀ ਕੱਲ੍ਹ ਉਹ ਪਹਿਲਾਂ ਆਇਆ ਸੀ ਤੁਹਾਡੇ
ਕਦੇ ਵੀ ਨਹੀਂ ਆਇਆ।
ਕੀ ਲੱਗਦਾ ਤੁਹਾਨੂੰ ਇਹ ਬੰਦਾ ਹੁਣ ਕਿਵੇਂ ਆ, ਕਿਵੇਂ?
ਕੀ ਪਤਾ ਹੁਣ ਆਪਾਂ ਨੂੰ ਜਦ ਆਪਾਂ ਦ- ਦ- ਦੇਖੀ ਪਹਿਲੀ ਵਾਰ ਹੈ।
ਵੀ ਹੁਣ ਹੁਣ ਇਹਦੇ ਕੰਨੀਓ ਹੋਰ?
ਤੁਸੀਂ
ਇਹ ਇਹ ਜਿਹੜੇ ਕਾਂਗਰਸ ਵਾਲੇ ਆਉਂਦੇ ਆ, ਕਾਂਗਰਸ ਵਾਲੇ ਆਉਂਦੇ ਨੇ, ਇਹਨਾਂ ਨੂੰ ਜਾਣਦੇ ਹੋ ਤੁਸੀਂ?
ਕਿਹੜੇ ਨੂੰ?
ਆ ਜਿਹੜਾ ਜੀਤ ਮਹਿੰਦਰ ਦੀ ਗੱਲ ਕਰ।
ਨਾ ਜਾਣਦੇ।
ਅੱਛਾ, ਕਿ- ਕਿਹੋ ਜਿਹਾ ਲੱਗਦਾ ਇਹ ਬੰਦਾ ਤੁਹਾਨੂੰ?
ਇਹ ਬੰਦਾ ਤਿੰਨ ਚਾਰ ਪਾਰਟੀਆਂ ਬਦਲ ਕੇ ਬਦਲ ਕੇ ਆਇਆ।
ਕਿਵੇਂ ਜੀ?
ਤਿੰਨ ਚਾਰ ਪਾਰਟੀਆਂ ਬਦਲ ਬਦਲਦੀਆਂ ਨੇ।
ਹਾਂ।
ਦਿੱਲੀ ਪੱਗ ਬਣਾ ਕੇ ਚਿੱਟੀ ਬੰਨ੍ਹਣ ਕਦੇ ਬਦਲ ਕਈ ਬੰਨ੍ਹਣ।
ਅੱਛਾ।
ਹੁਣ ਬਦਲ ਚੌਥੀ ਵਾਰ ਬਦਲ ਕੇ ਆਇਆ।
ਕਿੱਥੇ ਆਇਆ ਹੁਣ?
ਕੱਲਾ ਆਇਆ ਕਿੱਥੇ।
ਅੱਛਾ, ਕੀ ਕਹਿੰਦੇ ਜੀ?
ਬਸ ਆਹੀ ਹੈ, ਕਹਿਣਾ ਕੀ ਹੈ ਮੈਂ?
ਪਹਿਲਾਂ ਕਾਲੀਆਂ ਸੀ, ਇਹ ਬਦਲ ਕੇ ਹੁਣ ਇੱਧਰ ਆ ਗਿਆ, ਆਹ ਕਾਂਗਰਸ 'ਚ ਆ ਗਿਆ। ਹੂੰ।
ਅੱਛਾ।
ਦੱਸਦੇ ਕੱਲ ਹੀ ਦੱਸਦੇ, ਕਹਿੰਦੇ ਪਹਿਲਾਂ ਕਾਲੀਆਂ ਸੀ, ਹੁਣ ਕਾਂਗਰਸ
ਉਹ ਨਹੀਂ ਪਾਇਆ ਕਿਸੇ ਨੇ।
ਕੀ ਕਹਿ ਕਹਿ ਕੇ ਗਿਆ ਫਿਰ?
ਹੁਣ ਇਹ ਕਹਿੰਦੇ ਪਹਿਲੀ ਗ੍ਰਾਂਟ ਆ ਕਿ ਤੁਹਾਡੇ ਪਿੰਡ ਨੂੰ ਦੇਊਂਗਾ ਇੱਥੇ ਤੁਹਾਡੇ ਆਪ ਜ਼ਿਲ੍ਹੇ ਨੂੰ, ਸਰਦੂਲਗੜ੍ਹ ਜ਼ਿਲ੍ਹੇ ਨੂੰ। ਅੱਗੇ ਤਾਂ ਕਿਸੇ ਨੇ ਦਿੱਤੀ ਨਹੀਂ ਭਾਈ, ਇਹ ਦੇ ਦਿੱਤਾ ਕਹਿੰਦੀ।
ਕਿਵੇਂ ਬੇਬੇ?
ਬਾਦਲ ਕਹਿ ਵੀ ਦੇਖਣਾ ਕੀ ਕੀ ਬਣਾਇਆ।
ਮਕਾਨਾਂ ਦੀ ਵੀ ਵੀਡੀਓ ਬਣਾਓ ਨਾ, ਝੁੰਬੀਆਂ 'ਚ ਬੈਠੇ ਜਿਵੇਂ ਜਿਵੇਂ ਉਹਨਾਂ ਦੀਆਂ ਝੁੰਬੀਆਂ ਹੁੰਦੀਆਂ ਨੇਗੀਆਂ ਮ- ਕਾਗਜ਼ ਚੁਗਣਿਆਂ ਦੀਆਂ, ਜਾ ਕੇ ਦੇਖ ਲਓ, ਉਹੀ ਝੁੰਬੀ ਹੈ।
ਤੁਸੀਂ ਉਹ ਲੀਡਰ ਆਉਂਦੇ ਜਿਹੜੇ, ਉਹਨਾਂ ਨੂੰ ਲਿਜਾ ਫੜੋ ਬਾਂਹ ਉਹਨਾਂ ਦੀ ਲੈ।
ਹਾਂ। ਫਿਰ ਐਂ ਗੱਲ ਕਰਦੀ ਆਂਗੀ ਆ ਇਹਨੇ ਬਾ- ਭਗਵੰਤ ਮਾਨ ਨੇ ਜਮਾ ਭਾਣ ਚੋਤੀ।
ਇੱਕ ਮਿੰਟ।
ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆ ਹੈਗਾ, ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ, ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ ਦਸ ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਕਾਲੀਆਂ ਨੂੰ
ਕਾਲੀਆਂ ਨੂੰ ਪਾਵਾਂਗੇ, ਜੱਜ ਕੇ ਪਾਵਾਂਗੇ ਵੋਟ ਅਸੀਂ ਹੁਣ
ਤਾਂ ਕੇ ਪਾਵਾਂ ਕਿ ਕਿੰਚਾ ਮੈਨੂੰ ਹੋ ਗਿਆ ਇੱਥੇ ਪੰਤਾਲੀ ਸਾਲ ਆਈ ਨੂੰ, ਪੰਤਾਲੀ ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, ਇੱਕ ਰੁਪਈਆ ਨਹੀਂ ਲਿਆ।
ਗਾਲ ਕਿਤੇ ਨਹੀਂ ਹੈ।
ਨਾ ਨਾ ਫਿਰ ਅਗਲਾ ਕਹਿੰਦਾ ਇੱਕ ਰੁਪਈਆ ਨਹੀਂ ਲਿਆ।
ਜਿਹੜੇ ਜਿਹੜੇ ਹੁਣ ਆਮ ਆਦਮੀ ਵਾਲੇ ਆਉਂਦੇ ਆਮ ਆਦਮੀ ਵਾਲੇ ਆਉਂਦੇ ਆ, ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ।
ਆਉਂਦੇ ਆ ਖਰੇ। ਅਸੀਂ ਤਾਂ ਸਾਡਾ ਤਾਂ ਭਾਈ ਇੱਕ ਧੱਕਾ ਨਹੀਂ ਕਰਿਆ। ਪਿਲਛਣ ਜਿਹੜਾ ਇਹਨਾਂ ਨੇ ਇਹਨੇ ਵਾਅਦੇ ਕਰੇ ਸੀ ਭਗਵੰਤ ਮਾਨ ਨੇ, ਅੱਛਾ ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ, ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹ ਅੱਧੇ ਤੋਂ ਲਾ ਕੇ ਸਾਨੂੰ ਢਾਈ ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ।
ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ।
ਪੱਚੀ ਹਜ਼ਾਰ ਬਣ ਗਿਆ, ਪੱਚੀ ਪੱਚੀ ਹਜ਼ਾਰ ਰੁਪਈਆ ਦੇਵੇ ਸਾਨੂੰ ਭਗਵੰਤ ਮਾਨ, ਫਿਰ ਫਿਰ ਭਗਵੰਤ ਮਾਨ ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ ਨਾ।
ਤੇ ਜਿਹੜਾ ਇਹਨਾਂ ਦਾ ਭਗਵੰਤ ਮਾਨ ਦਾ ਅ, ਉਮੀਦਵਾਰ ਆ, ਉਹ ਵੀ ਆਉਂਦਾ, ਕੱਲ ਕਾਂਗਰਸ ਵਾਲੇ ਵੀ ਆਏ ਸੀ।
ਆਏ ਸੀ, ਫਿਰ ਕੀ ਪਾਈਏ ਉਹਨਾਂ ਨੂੰ ਜੇ ਕੁਝ ਪਾਇਆ ਨਹੀਂ, ਕਰਿਆ ਨਹੀਂ ਕੁਛ। ਕਾਂਗਰਸ ਜਿੱਤ ਜੇ ਕਾਲੀ ਜਿੱਤ ਜਾਣ, ਇਹਨਾਂ ਦਾ ਕੋਈ ਸਾਨੂੰ ਗੁੱਸਾ ਨਹੀਂ। ਕਾਂਗਰਸ ਜਿੱਤ ਜੇ ਕਾਲੀ ਜਿੱਤ ਜਾਣੇ, ਤਾਂ ਦੋ ਮੱਲਣਗੇ ਢਹਿਣਗੇ, ਪਰ ਤੀਜੀ ਪੀੜ੍ਹੀ ਨਾ ਆਵੇ।
ਕਿਉਂ?
ਹਾਂ, ਤੀਜੀ ਦਾ ਕਰਿਆ ਕੀ ਆ? ਦਸ, ਮੇਰੀ ਗੱਲ ਸੁਣ, ਤੀਹ ਕਿਲੋ ਦਾ ਕੱਟਾ ਆਉਂਦਾ ਸੀ ਕਣਕ ਦਾ, ਅੱਜ ਦਸ ਕਿਲੋ ਮਿਲੀ ਆ। ਅੱਜ ਕਣਕ ਦਸ ਕਿਲੋ ਮਿਲੀ ਆ, ਅੱਜ ਮੌਕੇ ਤੇ ਦਸ ਕਿਲੋ ਕਣਕ ਮਿਲੀ ਆ। ਇਹ ਹੁਣ ਇਹ ਵੀ ਬੰਦ ਕਰ ਦੇਣਗੇ, ਇਹ ਵੀ ਬੰਦ ਕਰ ਦੇਣਗੇ। ਇਹਨੇ ਬੁੜੀਆਂ ਨੂੰ ਲਾ ਕੇ ਲਾਰੇ, ਤੁਹਾਨੂੰ ਪੇਛਣਾ ਦੇਵਾਂਗੇ, ਤੁਹਾਨੂੰ ਪੈਸੇ ਪਾਵਾਂਗੇ। ਇਹ ਭਗਵੰਤ ਮਾਨ ਨੇ ਵੋਟਾਂ ਲੈ ਲਈਆਂ।
ਬੇਬੇ
ਹੁਣ ਲੈ ਲੈ ਵੋਟਾਂ ਭਗਵੰਤ ਮਾਨ ਮਖਾਂ ਅਕਾਲੀਆਂ ਨੂੰ ਜਿਤਾਵਾਂਗੇ, ਨੂੰ ਪਾਵਾਂਗੇ ਤਾਂ ਬਈ ਜਿਤਾਵਾਂਗੇ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ, ਕਿਸੇ ਨੂੰ ਨਹੀਂ ਪਾਉਂਦੇ।
ਤੇ ਅ, ਬੇਬੇ, ਜਿਵੇਂ ਹੁਣ ਕਾਂਗਰਸ ਵਾਲੇ ਵੀ ਆ ਰਹੇ ਨੇ, ਅਕਾਲੀ ਦਲ ਵੀ ਆ ਰਹੀ ਹੈ, ਇੱਕ ਬੀਜੇਪੀ ਵਾਲੇ ਵੀ ਆਉਂਦੇ ਨੇਗੇ, ਉਹ ਕਿਵੇਂ ਨੇਗੇ? ਉਹ ਕਿਵੇਂ ਨੇ?
ਭਾਈ ਭਾਈ ਸਾਨੂੰ ਤਾਂ ਕਿਸੇ ਨੇ ਨਹੀਂ ਕੁਛ ਦਿੱਤਾ। ਹਾਂ, ਕੀ ਕਰਾਂਗੇ?
ਗੱਲ ਕਰਦਾ ਉਹ ਸਾਰੀ ਕਰਾਂਗੇ।
ਹਾਂ, ਕੀ ਉਹਨੇ ਪੈਸੇ ਪੂਰੇ ਕਰਤੇ ਪਹਿਲਾਂ, ਫਿਰ ਬਸ ਫਿਰ ਵੋਟਾਂ ਕਿੱਥੇ ਲੈ ਜੂ?
ਹਾਂ, ਵਾਅਦਾ ਇੱਕ ਨਹੀਂ ਪੂਰਾ ਕਰਿਆ ਨੇ, ਜੇ ਵਾਅਦਾ ਕਰਿਆ ਹੁੰਦਾ ਪੂਰਾ ਮੁੜ ਕੇ ਦੁਬਾਰੇ ਵੀ ਆ ਜਾਂਦਾ ਹੁਣ। ਹਾਂ, ਅੱਠ ਪਲਾਟ ਦੇ ਦੇਣਾ, ਇੱਕ ਅੱਠ ਵੋਟਾਂ ਫੜ ਲੈਣਗੇ, ਨਹੀਂ ਕੋਈ ਵੋਟ ਨਹੀਂ ਕਿਸੇ ਨੂੰ ਵੀ, ਕੋਈ ਆ ਜੇ। ਹਾਂ, ਆਏ ਕਰੋ ਕਰਦੇ ਆ, ਬਹੁਤ ਕਰਿਆ।
ਹੁਣ ਜੇ ਕੱਲ ਵੀ ਤੁਹਾਡੇ ਆਏ ਸੀ?
ਕਰਿਆ ਸੀ ਸਵਾਲ ਕਰਿਆ, ਹਾਂ, ਬਹੁਤਾ ਵੀ ਜ਼ਿਕਰ ਸਵਾਲ ਕਰਿਆ, ਕੋਈ ਨਾ ਕਰਾ ਕੇ ਤੁਹਾਡੇ ਵਾਅਦੇ ਪੂਰੇ, ਮਿੱਠੀ ਕੋਈ ਦੇ ਜਾਂਦੇ ਨੇ। ਹਾਂ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਛਾ, ਆਂਦਾ ਜੀ, ਪਹਿਲਾਂ ਤਾਂ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹੇ ਦਾ ਵਾਧਾ ਹੋਊ, ਉਹਨੇ ਇਹਨਾਂ ਦਾ ਆਇਆ। ਗਰੀਬ ਬੰਦੇ ਆ। ਸਹੀ ਇਹਨੂੰ ਕਣਕ ਨਹੀਂ, ਕਣਕ ਵੀ ਉਤਲੇ ਖਾਂਦੇ ਆ, ਖਾਂਦੇ ਨਹੀਂ, ਪੰਜ ਪੰਜ ਕਿਲੋ ਆਇਆ ਹੁਣ ਤਾਰੇ ਇਹਨਾਂ ਨੂੰ।
ਅੱਛਾ।
ਪੱਕੇ ਨੇ ਪੈਨਸ਼ਨ ਦੇ ਵਿੱਚ ਹਜ਼ਾਰ ਰੁਪਇਆ ਵਾਧਾ ਕਰੇ, ਉਹਨਾਂ ਕੋਲ ਪਹੁੰਚੇ ਨੇ ਵਿਚਾਰੇ ਕੋਲ।
ਘਰ ਕਿਸੇ ਦੇ ਨਹੀਂ ਪਵਾਏ ਤੁਹਾਡੇ?
ਇਹ ਕਿਸੇ ਦਾ ਘਰ ਨਹੀਂ ਪਾਇਆ। ਐਂ ਦੱਸ ਵੀ ਜਾਣ ਕਿੱਧਰ ਹੈ ਵਿਚਾਰੇ, ਦਿਹਾੜੀ ਉੱਥੇ ਚੱਲਦਾ ਜੱਟ, ਜੇ ਜੱਟ ਵੱਧ ਹੁੰਦਾ ਦਿਹਾੜੀ ਉਹੀ ਮਰਦਾ ਹੈ।
ਜਦੋਂ ਜਦੋਂ
ਕਿਵੇਂ ਕਿਵੇਂ?
ਘਰ ਕਿਸੇ ਦਾ ਪਾਇਆ ਨਹੀਂ ਛੋਟੇ ਭਾਈ ਯਾਰ, ਇਹ ਸਾਡੇ ਅਗਲੇ ਵੀ ਨਾ ਪੱਟ ਕੇ ਲੈ ਜਾਣਾ।
ਕੌਣ ਨਾ ਪੱਟ ਕੇ ਲੈ ਜਾਣਾ?
ਕੋਈ ਵੀ ਆ ਜਿਹੜਾ ਜਿਹਦੀ ਸਰਕਾਰ ਆਉਂਦੀ ਆ। ਹਾਂਜੀ, ਹਾਂ ਹਾਂ, ਜਿਹੜੇ ਜਿਸ ਕੇ ਜਿਹੜੇ ਪਾਏ ਹੋਏ ਆ, ਜਿਹੜੇ ਪਾਏ ਹੋਏ ਆ ਉਹ ਵੀ ਨਾ ਪੱਟ ਕੇ ਲੈ ਜਾਣਾ। ਸਾਡਾ ਨਾ ਤਾਂ ਲੈਟਰ ਨਾ ਬਾਥਰੂਮ, ਹਾਂ, ਅਸੀਂ ਤਾਂ ਧੱਕੇ ਨਾਲ ਲਵਾਏ ਹੋਏ, ਪਹਿਲਾਂ ਲੈਟਰਾਂ ਆਈਆਂ ਸੀ ਸਾਡੀਆਂ, ਉਹ ਪੰਦਰਾਂ ਸੌ।
ਕਿਵੇਂ ਬਾਈ?
ਵੀ ਜਵਾਕ ਦਾ ਵਜ਼ੀਫਾ ਨਹੀਂ ਆਇਆ, ਚੌਦਾਂ ਸੌ ਰੁਪਏ ਵਾਧਾ ਆ ਗਿਆ ਸੀਗਾ ਤੇ ਉਹ ਸਾਵਾਂ ਮੜਵਾਇਆ ਸਾਥੋਂ, ਵਾਪਸ ਕਰਵਾਇਆ। ਮੈਂ ਮੌਜ ਕੇ ਮੈਂ ਮੌਜ ਗਿਆ ਭਰ ਕੇ ਆਇਆਗਾ। ਮੇਰੀ ਕੁੜੀ ਦਸਵੀਂ ਚ ਸੀ, ਹੁਣ ਬਾਰ੍ਹਵੀਂ ਚ ਆ ਗਈ। ਮੌਜੀ ਮੈਂ ਆ ਭਰ ਕੇ ਆਇਆ ਵਜ਼ੀਫਾ, ਚੌਦਾਂ ਸੌ ਰੁਪਏ ਵਾਧਾ ਆ ਗਿਆ ਸੀ। ਕਹਿੰਦੀ ਨਹੀਂ ਪੁਲਿਸ ਕੇਸ ਕਰਾਂਗੇ ਤੁਹਾਡੇ ਤੇ।
ਆਪਾਂ ਨੂੰ ਬਣਾਉਂਦਾ ਹੈ ਬੁੱਧੂ, ਆਪਣੇ ਮਾਰੇ ਹੋਏ ਕੁੰਡੇ ਸਿਰ 'ਚ।
ਹਾਂ।
ਬੇਬੇ, ਜਦੋਂ ਹੁਣ ਤੁਸੀਂ ਨਾ ਇੱਕ ਗੱਲ ਕਰੀ ਜਾਂਦੇ ਸੀ।
ਗੁੱਸਾ ਨਾ ਕਰ, ਸਾਡੇ ਮਾਤਾ ਦੇ ਕੁੰਡੇ ਮੁੱਦੇ ਪਾਓ ਨਾ, ਕਿਸੇ ਨੂੰ ਨਾ ਪਾਓ, ਪਿੰਡ 'ਚ ਬਾਲਣਾ ਦਿਓ।
ਤੀਜੀ ਪਾਰਟੀ
ਪਿੰਡ 'ਚ ਬਾਲਣਾ, ਛਿੱਤਰ ਲਓ ਲਾ। ਸਾਡੇ ਇੱਥੇ ਹਰ ਹਰ ਸਬਤ ਕੌਰ ਸਾਰਾ ਪਿੰਡ ਪੈ ਗਿਆ, ਕਿੰਨੇ ਨਾ ਕੁਰਸੀ ਨਾ ਆਪ ਸ਼ਬਦ ਨੂੰ ਕੁਝ ਵੀ ਨਾ।
ਕਾਂਗਰਸ ਵਾਲੇ ਵੀ ਆਉਂਦੇ ਨੇ, ਉਹ ਕਿਵੇਂ
ਕਾਂਗਰਸ ਵਾਲੇ ਵੀ ਇਹੀ ਹਾਲ ਹੈ, ਉਹ ਤੋਂ ਵੱਧ ਖਾਂਦੇ ਨੇ।
ਸਾਡੀ ਵੀ ਇਹੀ ਹੈ।
ਇਹ ਜਾਂਦਾ ਸਾਡੇ ਸਿਰ ਚੋਂ ਜਿੰਨਾ ਪੈਸਾ ਜਾਂਦਾ, ਜਿੰਨਾ ਸਾਨੂੰ ਇਹ ਬਣਦਾ ਉਹ ਸਾਡੇ ਸਿਰ ਚੋਂ ਹੋ ਜਾਂਦਾ, ਸਾਡੀ ਕਮਾਈ ਚੋਂ।
ਇਹ ਝੂਠ ਨਹੀਂ ਕਹਿ ਰਹੇ, ਝੂਠ ਨਹੀਂ ਕਹਿ ਰਹੇ, ਝੂਠ ਨਹੀਂ ਕਹਿ ਰਹੇ। ਬੰਦਾ ਸਾਡੇ ਨਾਲ ਬਣਦੀਆਂ ਨੇ, ਇਸੇ ਲੋਟ ਹੀ ਬਣਦੀਆਂ ਨੇ। ਕਿਵੇਂ ਸਾਡਾ ਕੋਈ ਹਾਲ ਨਹੀਂ, ਹੱਲ ਹੀ ਨਹੀਂ ਯਾਰ।
ਕਿਵੇਂ ਜੀ?
ਸੱਤ ਪਰਸੈਂਟ ਵੋਟ ਪਈ ਸੀ, ਤਰਾਨਵੇਂ ਪਰਸੈਂਟ ਨੇ ਬਾਈਕਾਟ ਕੀਤਾ ਸੀ। ਇਹ ਵੀ ਰਾਜ ਕਰਤਾ, ਫਿਰ ਵੀ ਰਾਜ ਕਰੀ ਗਏ। ਹੱਲ ਹੈਗਾ ਕਿਸੇ ਕੋਲ? ਕਿਸੇ ਕੋਲ ਹੀ ਨਹੀਂ ਹੈ। ਫਿਰ ਉਹੀ ਭਗਤ ਸਿੰਘ ਹੋਰਾਂ ਵਾਲਾ ਇਨਕਲਾਬ, ਉਹ ਨਹੀਂ ਹੁੰਦਾ ਹੱਥੋਂ। ਕੀ ਕੀਤਾ ਜਾਵੇ? ਸੱਤ ਪਰਸੈਂਟ ਨਾਲ ਰਾਜ ਕੀਤਾ ਬੇਅੰਤ ਸਿੰਘ ਨੇ, ਉਹ ਮਾਰਿਆ ਗਿਆ, ਉਹ ਬਰਾੜ ਬਣਾਤਾ, ਢਾਈ ਸਾਲ ਉਹ ਬੈਠਾ ਰਿਹਾ। ਇਹਨੇ ਇਲੈਕਸ਼ਨ ਆ ਗਈ, ਉਹ ਬੜਾ ਵਿਚਾਰੀ ਬਣਾਈ ਬੀਬਾ, ਇਹਨੇ ਇਲੈਕਸ਼ਨ ਆ ਗਈ, ਫਿਰ ਉਹੀ ਕੁਛ ਹੈ।
ਸਾਡੇ ਛਿੱਤਰ ਮਾਰਿਆ ਤੇਰੇ ਸੋਹਰੇ।
ਕੁਛ ਨਹੀਂ ਹੈਗਾ ਕਿਤੇ, ਕੋਈ ਵੀ ਹੈ ਕਹਿਣ ਤੋਂ ਬਾਅਦ।